ਕਿਸਾਨ ਦੀ ਬੇਟੀ ਸੀ ਤਾਂ ਉਹ ਪਾਸੇ ਦੀ ਕਿਉਂ ਲੰਘੀ? ਸਾਡੇ ਮੂਹਰ ਦੀ ਆਉਂਦੀ, ਸਾਡੇ ਨਾਲ ਗੱਲਬਾਤ ਕਰਦੀ, ਅਸੀਂ ਵੋਟਾਂ ਵੀ ਪਾਉਂਦੇ ਉਹਨੂੰ। ਸਾਡੇ ਨਾਲ ਗੱਲਬਾਤ ਕਰਦੀ, ਜੇ ਸਾਥੋਂ ਪਾਸੇ ਦੀ ਲੰਘ ਗਈ ਤਾਂ ਅਸੀਂ ਮੂਹਰੇ ਹੀ ਆਉਣਾ। ਹੁਣ ਅੰਦਰ ਕਿਉਂ ਵੜ ਗਈ? ਸਾਡੇ ਨਾਲ ਗੱਲ ਕਰੇ।
ਮਲੂਕੇ ਦੀ ਨੂੰਹ ਆ, ਸਾਡੀ ਗੁਆਂਢਣ ਹੈ, ਲਗਾਤਾਰ ਹੁਣ ਤੱਕ ਮਤਲਬ ਅਕਾਲੀਆਂ ਦੇ ਗੁਣ ਗਾਈ ਹੈ। ਹੁਣ ਅਸੀਂ ਕਿਹਦੇ ਤੇ ਇਤਬਾਰ ਕਰੀਏ? ਅੱਜ ਤੋਂ ਮਹੀਨਾ ਪਹਿਲਾਂ ਅਕਾਲੀਆਂ ਦੇ ਗੁਣ ਗਾਉਂਦੇ ਆ, ਲਗਾਤਾਰ ਪਿਛਲੇ 20 ਸਾਲਾਂ ਤੋਂ ਇਹ ਅਕਾਲੀ ਪਾਰਟੀ ਨਾਲ ਜੁੜੇ ਹੋਏ ਆ। ਬੀਜੇਪੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਮੰਤਰੀ ਸ਼ੰਤਰੀ ਕਿਤੇ ਵੀ ਆਉਂਦਾ, ਪਿੰਡ 'ਚ ਆਵੇ, ਸ਼ਹਿਰ 'ਚ ਹੋਵੇ, ਅਸੀਂ ਓਨਾ ਚਿਰ ਡਟ ਕੇ ਵਿਰੋਧ ਕਰਾਂਗੇ। ਇਹਨਾਂ ਦੀ ਪੰਜਾਬ ਦੀ ਧਰਤੀ ਤੇ ਘੱਟੋ ਘੱਟ ਅਸੀਂ ਕਿਸੇ ਵੀ ਕੀਮਤ ਤੇ ਇਹਨਾਂ ਦੀ ਜੜ ਨਹੀਂ ਲੱਗਣ ਦੇਵਾਂਗੇ।
ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ RMB television ਤੇ ਅਸੀਂ ਖੜੇ ਹਾਂ ਮਿੱਤਲ ਮਾਲ ਕੋਲੇ। ਬਠਿੰਡੇ ਦਾ ਮਿੱਤਲ ਮਾਲ ਦੇ ਨਾਲ ਹੀ ਭਾਜਪਾ ਪਾਰਟੀ ਦਾ ਦਫ਼ਤਰ ਹੈ, ਜਿੱਥੇ ਕਹਿੰਦੇ ਵੀ ਪਰਮਪਾਲ ਕੌਰ ਤੇ ਗੁਰਪ੍ਰੀਤ ਸਿੰਘ ਮਲੂਕਾ ਉਹ ਭਾਜਪਾ ਜੁਆਇਨ ਕਰਕੇ ਉਹਨਾਂ ਨੇ ਆਉਣਾ ਸੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਦਾ ਵਿਰੋਧ ਕਰਨ ਦੇ ਲਈ ਪਹੁੰਚੀ ਹੈ। ਤੇ ਸਾਹਮਣੇ ਤੁਸੀਂ ਦੇਖੋ ਵੀ ਪੁਲਿਸ ਇੱਕ ਬੈਰੀਕੇਡ ਦੀ ਤਰ੍ਹਾਂ ਖੜੀ ਹੈ, ਅੱਗੇ ਵੀ ਬਹੁਤ ਜ਼ਿਆਦਾ ਪੁਲਿਸ ਹੈਗੀ ਹੈ ਤੇ ਉਹ ਵੀ ਤੁਹਾਨੂੰ ਵਿੱਚ ਅਸੀਂ ਵੀਡੀਓ ਦੇ ਦਿਖਾਵਾਂਗੇ। ਤੇ ਇੱਧਰ ਕਿਸਾਨ ਮਾਵਾਂ ਤੇ ਬਜ਼ੁਰਗ ਨੌਜਵਾਨ ਸਾਰੇ ਪਹੁੰਚੇ ਆ ਇਹ ਵਿਰੋਧ ਕਰਨ ਦੇ ਲਈ। ਅਸੀਂ ਗੱਲਬਾਤ ਕਰਾਂਗੇ ਵੀ ਇਹ ਭਾਜਪਾ ਦਾ ਲਗਾਤਾਰ ਜਿਹੜਾ ਹੈਗਾ ਵਿਰੋਧ ਕਿਉਂ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਭਾਜਪਾ ਨਾਲ ਸਾਡਾ ਵਿਰੋਧ ਹੈ ਜੀ, ਦਿੱਲੀ ਸਾਨੂੰ ਵੜਨ ਦੇ, ਅਸੀਂ ਪੰਜਾਬ 'ਚ ਨਹੀਂ ਇਹਨੂੰ ਵੜਨ ਦੇਣਾ।
ਅੱਛਾ।
ਬਾਕੀ ਸਾਡੇ 750 ਕਿਸਾਨ ਤਾਂ ਉੱਥੇ ਸ਼ਹੀਦ ਹੋ ਗਏ ਮੋਰਚੇ 'ਚ। ਇੱਕ ਸਾਡਾ ਹੁਣ ਸਿੱਧਾ ਹਿੱਕ 'ਚ ਗੋਲੀਆਂ ਮਾਰ ਕੇ ਮਾਰਤਾ ਇਹਨਾਂ ਨੇ ਕਿਸਾਨਾਂ ਦਾ ਮੁੰਡਾ।
ਅੱਛਾ।
ਉਹਦੇ ਵਿਰੋਧ 'ਚ ਅਸੀਂ ਭਾਜਪਾ ਵਾਲਿਆਂ ਦਾ ਵਿਰੋਧ ਕਰਨਾ।
ਕਿਵੇਂ ਅੱਜ ਫੇਰ ਇੱਧਰ ਨੂੰ ਖਿੱਚਦੇ ਆ ਝੰਡੇ ਲੈ ਕੇ ਤਿਆਰੀ?
ਸਾਨੂੰ ਪਤਾ ਹੀ ਹੈ, ਅਸੀਂ ਜਿਹੜਾ ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਭਾਜਪਾ ਦਾ ਕੋਈ ਵੀ ਆਗੂ ਜਾਂ ਪ੍ਰਧਾਨ, ਕੋਈ ਵੀ ਕੈਂਡੀਡੇਟ ਆਉਂਦਾ ਹੈ, ਉਹਦਾ ਸੰਯੁਕਤ ਮੋਰਚੇ ਵੱਲੋਂ ਜੋ ਫੈਸਲਾ ਹੋਇਆ ਜਥੇਬੰਦੀਆਂ ਨੇ, ਉਹਦਾ ਵਿਰੋਧ ਕਰਨਾ ਹੀ ਕਰਨਾ ਹੈ, ਕਿਉਂਕਿ ਸਾਡੇ ਉਹ ਕਿਸਾਨਾਂ ਦੇ ਕਾਤਲ ਹੈ। ਸ਼ੰਭੂ ਦੇ ਖਨੌਰੀ ਬਾਰਡਰ ਤੇ ਉਹਨਾਂ ਨੇ ਸਾਡਾ ਸ਼ੁਭਕਰਨ ਸ਼ਹੀਦ ਕੀਤਾ ਹੈ ਤੇ ਨੌਜਵਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਟਰੈਕਟਰਾਂ ਨੂੰ ਭੰਨੇ ਹੈ। ਉਹਦੇ ਅਸੀਂ ਵਿਰੋਧ ਦੇ ਵਿੱਚ ਇਹ ਸਾਰਾ ਕੁਝ ਕਰਦੇ ਆ। ਜਿਹੜੀਆਂ ਮੰਗਾਂ ਰਹਿੰਦੀਆਂ ਸੀਗੀਆਂ ਦਿੱਲੀ ਮੋਰਚੇ ਦੀਆਂ, ਉਹ ਨਹੀਂ ਅਜੇ ਤੱਕ ਮੰਨੀਆਂ। ਉਹ ਮਨਾਉਣ ਦੇ ਲਈ ਅਸੀਂ ਜਿਹੜਾ ਇਹ ਵਿਰੋਧ ਅੱਜ ਕਰ ਰਹੇ ਇਹਦਾ। ਪਹਿਲਾਂ ਅਸੀਂ ਟੋਲ ਪਲਾਜ਼ੇ ਦੇ ਕਰਕੇ ਵਿੱਗੇ, ਉਹ ਉੱਥੋਂ ਦੀ ਨਹੀਂ ਲੰਘੀ, ਉਹ ਕੱਚਾ ਭੁੱਚੋ ਮੰਡੀ ਦੇ ਵਿੱਚ ਦੀ ਹੋ ਕੇ ਕੱਚੀ ਭੁੱਚੋ ਵਿੱਚ ਦੀ ਪਾਸੇ ਦੀ ਪਤੀੜਾ ਪਾ ਕੇ ਉੱਥੋਂ ਪਾਈਆਂ ਇਹਦੀਆਂ, ਹੁਣ ਇੱਥੇ ਪਤੀੜਾ ਪਾਵਾਂਗੇ ਅਸੀਂ।
ਅੱਛਾ, ਜਿਵੇਂ ਪਰਮਪਾਲ ਕੌਰ ਜਿਹੜੇ ਭਾਜਪਾ ਜੁਆਇਨ ਕਰ ਗਏ, ਉਹ ਇੱਕ interview 'ਚ ਦੱਸ ਰਹੇ ਸੀ ਵੀ ਮੈਂ ਕਿਸਾਨ ਦੀ ਬੇਟੀ ਹਾਂ, ਮੈਂ ਕਿਸਾਨ ਆਗੂਆਂ ਨਾਲ, ਕਿਸਾਨਾਂ ਨਾਲ ਗੱਲ ਕਰੂੰ, ਮੇਰਾ ਨਹੀਂ ਵਿਰੋਧ ਕਰਨਗੇ ਉਹ।
ਨਹੀਂ, ਕਿਸਾਨ ਦੀ ਬੇਟੀ ਅਸੀਂ ਤਾਂ ਕਹਿੰਦੇ ਨਹੀਂ, ਹੈ ਤਾਂ ਕਿਸਾਨ ਦੀ ਬੇਟੀ, ਪਰ ਹੈ ਕਿਹੜੇ ਉਸ ਚੋਂ, ਮਤਲਬ ਕੈਟਾਗਰੀ ਕਿਹੜੀ ਚੋਂ ਆਉਂਦੀ ਆ ਉਹ? ਕਿਸਾਨ ਤਾਂ ਆਹ ਫਿਰਦੇ ਸੜਕਾਂ ਤੇ। ਜੇ ਕਿਸਾਨ ਦੀ ਬੇਟੀ ਹੁੰਦੀ ਆ ਕੇ ਖੜ ਜਾਂਦੀ ਵਿੱਚ। ਕਿਉਂ ਭੱਜੇ ਉੱਥੋਂ? ਸਾਡੇ ਪਾਸੇ ਦੀ ਕਿਉਂ ਭੱਜੀ ਹੈ?
ਟੂਲ ਪਲਾਜ਼ੇ ਦੇ ਉੱਤੋਂ ਦੀ ਆ ਜਾਂਦੀ, ਜੇ ਕਿਸਾਨ ਦੀ ਬੇਟੀ ਹੁੰਦੀ ਗੱਲ ਕਰ ਲੈਂਦੀ ਸਾਡੇ ਨਾਲ। ਕਿਉਂ ਪੁੱਛੋ ਬੇਗੇ ਤੋਂ ਕੱਚੀ ਪੁੱਛੋ ਮੰਡੀ ਨੂੰ ਹੋਈ ਹੈ, ਆ ਜਾਂਦੀ। ਹੁਣ ਆ ਜੇ ਵਿੱਚ, ਜੇ ਕਿਸਾਨ ਦੀ ਬੇਟੀ ਤੇ ਗੱਲ ਕਰ ਲਿਆ ਕੇ।
ਕੀ ਤੁਹਾਨੂੰ ਲੱਗਦਾ ਇਹਨਾਂ ਦੇ ਵੱਸ 'ਚ ਹੈਗਾ ਪਰਮਪਾਲ ਕੌਰ ਦੇ ਜਿਹੜੀਆਂ ਤੁਸੀਂ ਸਮੱਸਿਆਵਾਂ ਗਿਣਾਈਆਂ ਹੈਗੀਆਂ, ਜੋ ਵੀ ਗੱਲਾਂ ਬਾਤਾਂ ਹੈਗੀਆਂ?
ਬੱਸ ਤਾਂ ਹੈਗੀ ਹੈ, ਜਦੋਂ ਹੁਣ ਕੈਂਡੀਡੇਟ ਦੇ ਦਾ ਬਣਦੀ ਹੈ, ਇਹਨਾਂ ਦੇ ਭਾਜਪਾ ਦੇ ਕੈਂਡੀਡੇਟ ਬਣਦੇ, ਬੱਸ 'ਚ ਹੀ ਹੈ ਸਾਰਾ ਕੁਝ। ਜੇ ਭਾਜਪਾ ਦੇ ਨਾਲ ਰਲੇ ਹੈ, ਭਾਜਪਾ ਦੇ ਹੱਕ 'ਚ ਹੀ ਬੋਲੂਗੀ, ਭਾਜਪਾ ਦੇ ਕਰਾ ਸਕਦੀ ਹੈ, ਭਾਜਪਾ ਦੇ ਉੱਤੇ ਦਬਾਅ ਬਣਾ ਕੇ ਤਾਂ ਸਰਕਾਰ ਤੇ ਸਾਰਾ ਕੁਝ ਕਰਾ ਸਕਦੀ।
ਆਮ ਆਦਮੀ ਪਾਰਟੀ ਦੇ ਵੀ ਗੁਰਮੀਤ ਸਿੰਘ ਖੁੱਡੀਆਂ ਜਾਂ ਉਹਨਾਂ ਦੇ ਬੇਟੇ ਦਾ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਤੁਸੀਂ?
ਉਹ ਵੀ ਵਿਰੋਧ, ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੇ ਵਾਅਦੇ ਕੀਤੇ ਸੀ ਚੋਣਾਂ ਵੇਲੇ, ਹੁਣ ਜਿਵੇਂ ਗੜਾਮਾਰੀ ਨਾਲ ਬਹੁਤ ਭਾਰੀ ਨੁਕਸਾਨ ਹੋਇਆ, 100% ਹੋਇਆ ਕੁਝ ਪਿੰਡਾਂ ਦੇ ਵਿੱਚ, ਉਹ ਅਸੀਂ ਉਹਦਾ ਮੁਆਵਜ਼ਾ ਮੰਗ ਰਹੇ ਹਾਂ। 4 ਤਰੀਕ ਦੇ ਅਸੀਂ ਡੀਸੀ ਦਫ਼ਤਰ ਮੂਹਰੇ ਧਰਨਾ ਲਾਈ ਬੈਠੇ ਹਾਂ। ਉਹ ਕਿਸਾਨ ਤਾਂ ਉਹਨਾਂ ਨੂੰ ਦੀਂਦੇ ਨਹੀਂ। ਅੱਜ ਜੇ ਉਹ ਸਾਡੇ ਮਤਲਬ ਮੁਆਵਜ਼ਾ ਨਹੀਂ ਦੇ ਸਕਦੇ, ਅੱਜ ਨਹੀਂ ਲੈ ਸਕਦੇ ਅਸੀਂ ਕਿਸਾਨਾਂ ਤੋਂ ਉਹਨਾਂ ਤੋਂ ਮੁਆਵਜ਼ਾ, ਸਰਕਾਰ ਤੋਂ ਆਮ ਤੋਂ, ਤੇ ਫਿਰ ਜਦੋਂ ਵੋਟਾਂ ਪੈਣਗੀਆਂ ਸਾਨੂੰ ਕਦੋਂ ਦੇਣਗੇ? ਵਿਰੋਧ ਤਾਂ ਹੋਣਾ ਹੀ ਹੋਣਾ। ਜਦੋਂ ਤਾਂ ਭਗਤ ਮਾਨ ਕਹਿੰਦਾ ਸੀ ਵੀ ਗਰਦੌਰੀ ਮਗਰੋਂ ਹੋਇਆ ਕਰੂ ਤੇ 20,000 ਪਹਿਲਾਂ ਖਾਤਾ 'ਚ ਪਾ ਦਿਆ ਕਰੂ, ਕਿੱਧਰ ਗਿਆ ਉਹਦਾ ਬਿਆਨ ਹੁਣ ਭਗਤ ਮਾਨ ਦਾ?
ਤੁਸੀਂ ਆਪ ਤੇ ਬੀਜੇਪੀ ਦਾ ਵਿਰੋਧ ਕਰ ਰਹੇ ਹੋ, ਵਿੱਚ ਇਹ ਵੀ ਗੱਲਾਂ ਚੱਲ ਰਹੀਆਂ ਜੇ ਅਕਾਲੀ ਦਲ ਜਿਹੜੇ ਕਾਂਗਰਸ ਹੈ ਉਹਨਾਂ ਨੂੰ ਫਾਇਦਾ ਹੋ ਜੂ ਇਸ ਗੱਲ ਦਾ ਵੋਟਾਂ 'ਚ?
ਨਹੀਂ, ਇਹ ਤਾਂ ਦੇਖੋ ਜੀ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਫਾਇਦਾ ਹੋਵੇ ਨੁਕਸਾਨ ਹੋਵੇ, ਅਸੀਂ ਤਾਂ ਇਹਨਾਂ ਇਹ ਗੱਲਾਂ ਮਤਲਬ ਲੈਣੀਆਂ ਹੀ ਨਹੀਂ ਆ। ਸਾਡਾ ਤਾਂ ਜਿਹੜਾ ਮਤਲਬ ਵਿਰੋਧ ਹੈ ਇਹਨਾਂ ਦਾ, ਦੋਨਾਂ ਦਾ ਵਿਰੋਧ ਹੈ ਜਿਹੜੇ ਹੁਣ ਮਤਲਬ ਮੌਜੂਦਾ ਹੈ ਤੇ ਮਤਲਬ ਭਾਜਪਾ ਵਾਲੇ।
ਨਹੀਂ, ਆਪਾਂ ਜੇ ਅਕਾਲੀ ਦਲ ਤੇ ਕਾਂਗਰਸ ਦਾ ਵੀ ਦੇਖੀਏ, ਪਿਛਲੇ ਸਾਲਾਂ 'ਚ ਉਹਨਾਂ ਦਾ ਵੀ ਰਾਜ ਰਿਹਾ ਜਾਂ ਹੁਣ ਵੀ ਵਿਰੋਧੀ ਧਿਰ 'ਚ ਬੈਠੇ ਆ ਜਾਂ ਹੋਰ ਉਹਨਾਂ ਕੋਲ ਵੀ ਲੋਕ ਹੈਗੇ ਆ, ਕੇਡਰ ਹੈਗਾ, ਵਰਕਰ ਹੈ, ਪਰ ਉਹ ਵੀ ਕਿਤੇ ਵੱਡੇ ਪੱਧਰ ਤੇ ਤੁਹਾਨੂੰ ਲੱਗਦਾ ਵੀ ਕਿਸਾਨਾਂ ਦੇ ਹੱਕ 'ਚ ਨਾਅਰੇ ਮਾਰੇ ਹੋਣ ਜਾਂ ਕਿਤੇ ਬੈਠੇ ਹੋਣ ਜਾਂ ਕਿਤੇ ਪ੍ਰਧਾਨ ਮੰਤਰੀ ਦੇ ਬਾਰ 'ਚ ਬੈਠੇ ਹੋਣ ਜਾਂ ਹੋਰ ਤੁਹਾਡੇ ਵਾਸਤੇ ਕੀਤਾ ਹੋਵੇ ਕੁਝ?
ਨਹੀਂ ਜੀ, ਇਹ ਤਾਂ ਕੋਈ ਵੀ ਪਾਰਟੀ ਆ ਜੇ, ਸਿਆਸੀ ਪਾਰਟੀ ਵੋਟਾਂ ਲੈ ਕੇ ਕੋਈ ਵੀ ਆ ਜੇ ਇੱਥੇ, ਉਹਨੇ ਲੋਕਾਂ ਦਾ ਕਰਨਾ ਹੀ ਨਹੀਂ, ਉਹਨਾਂ ਨੇ ਤਾਂ ਆਪ ਦਾ ਹੀ ਕਰਨਾ ਹੈ। ਉਹਨਾਂ ਨੇ ਤਾਂ ਜਿਹੜੀਆਂ ਨੀਤੀਆਂ ਕਾਰਪੋਰੇਟ ਪਰਖੀ ਨੀਤੀਆਂ ਘਰਾਣਿਆਂ ਦੇ ਲਈ, ਉਹਨਾਂ ਦੇ ਨਾਲ ਹੀ ਚੱਲਣਾ ਹੈ। ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਜਾਂ ਮੁਲਾਜ਼ਮਾਂ ਦਾ ਕੋਈ ਵੀ ਸਰਕਾਰ ਆ ਜੇ ਨਹੀਂ ਕਰਦੀ ਕੁਛ।
ਹਰ ਰੋਜ਼ ਫਿਰ ਘੇਰਨਾ ਤੁਹਾਨੂੰ ਕਿਵੇਂ ਲੱਗਦਾ? ਘਰਾਂ ਦੇ ਵੀ ਕੰਮ ਕਾਰ ਹੁੰਦੇ ਆ, ਮਾਈਆਂ ਵੀ ਜਿਵੇਂ ਆਈਆਂ, ਭੈਣਾਂ ਆਈਆਂ, ਨੌਜਵਾਨ ਬਜ਼ੁਰਗ ਆਏ ਆ। ਤੁਸੀਂ ਦੇਖੋ ਵੀ 100 ਜਿਹੜੇ ਹੈਗੇ ਆ 17 ਵਿਧਾਨ ਸਭਾ ਹਲਕੇ ਆਪਣੇ, ਹੁਣ ਜਿਹੜੇ ਐਮਪੀ ਆ ਉਹ ਵੱਖ-ਵੱਖ ਥਾਵਾਂ ਤੇ ਜਾਣਗੇ, 13 ਸੀਟਾਂ, ਕਿੰਨੇ ਕੈਂਡੀਡੇਟ ਹੈ, ਆਮ ਦੇ ਵੀ ਆ, ਆਪਣੇ ਬੀਜੇਪੀ ਦੀ ਵੀ ਆ, ਉਹ ਘੇਰ ਕੇ ਰੋਜ਼ ਇਸ ਤਰ੍ਹਾਂ ਵਿਰੋਧ ਕਰਨਾ ਫਿਰ ਤੁਹਾਨੂੰ ਆਜੂ ਰਾਸ?
ਹਾਂ, ਸਾਨੂੰ ਰਾਸ, ਅਸੀਂ ਵਿਰੋਧ ਰੋਜ਼ ਕਰਾਂਗੇ, ਜਿੱਥੇ ਵੀ ਆਉਣਗੇ ਸਾਰੇ ਅਸੀਂ ਫਿਰ ਵਿਰੋਧ ਕਰਾਂਗੇ। ਡੋਡੇ ਜਿਵੇਂ ਹਲਕੇ ਹੈ, ਮੌੜ ਹਲਕਾ ਹੈ, ਉਧਰ ਤਲਵੰਡੀ ਹਲਕਾ ਹੈ, ਜਿੰਨੇ ਵੀ ਹਲਕੇ ਹੈ ਉਧਰ ਦੇ ਕਿਸਾਨ ਸਾਰੇ ਉਧਰ ਕਰਨਗੇ। ਘਰਾਂ 'ਚ ਅਸੀਂ ਬੈਠ ਕੇ ਕੀ ਕਰਾਂਗੇ? ਆਹੀ ਸਾਡਾ ਮੌਕਾ ਹੈ। ਵੋਟਾਂ ਵੇਲੇ ਜੇ ਕੁਛ ਇਹਨਾਂ ਤੋਂ ਲੈਣਾ ਅਸੀਂ, ਕੁਛ ਝਾੜਨਾ ਇਹਨਾਂ ਤੋਂ, ਹੁਣ ਝਾੜ ਸਕਦੇ ਹਾਂ, ਤੇ ਜਦੋਂ ਇਹਨਾਂ ਵੋਟਾਂ ਪੈਣਗੀਆਂ ਤਾਂ ਫਿਰ ਤਾਂ ਸਾਨੂੰ ਇਹਨਾਂ ਨੇ ਲੁੱਟਣਾ ਹੀ ਤੇ ਕੁੱਟਣਾ ਹੀ ਹੈ।
ਨਹੀਂ, ਮੋਦੀ ਸਾਹਿਬ ਤਾਂ 10 ਸਾਲ ਰਹਿ ਗਏ ਦੋ ਵਾਰੀ, ਹੁਣ ਤੀਜੀ ਟਰਮ ਹੈ। ਜਦੋਂ ਰਾਜ 'ਚ ਨਹੀਂ ਕੁਛ ਕਰਿਆ, ਤੁਹਾਨੂੰ ਕੀ ਲੱਗਦਾ ਵੀ ਹੁਣ ਤਾਂ ਵੋਟਾਂ ਹੈ, ਹੁਣ ਉਹ ਵਾਅਦੇ ਕਰਕੇ ਫਿਰ ਵੀ ਉਹ ਕਰ ਸਕਦੇ ਆ, ਪਹਿਲਾਂ 10 ਸਾਲ ਰਾਜ ਰਿਹਾ।
ਕਿਵੇਂ ਦੇਖਦੇ ਹੋ?
ਉਹ ਤਾਂ ਗਲਤ ਰਾਜ ਤਾਂ ਕਿਸੇ ਦਾ ਹੀ ਆ ਜੇ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਉਹਨਾਂ ਦੇ ਜਾਣ, ਉਹਨਾਂ ਦੇ ਕਿੰਨੀ ਜਾਣਾ, ਉਹਨੇ ਕਾਰਪੋਰੇਟ ਘਰਾਣਿਆਂ ਜਿਹੜਾ ਪੱਖੀ ਹੈ, ਉਹਨਾਂ ਦੀਆਂ ਨੀਤੀਆਂ ਉਹਨੇ ਲਾਗੂ ਕਰਨੀਆਂ। ਜਿਵੇਂ ਮਨਮੋਹਨ ਸਿੰਘ ਰਹਿ ਗਿਆ ਸੀ, ਉਹ ਹੌਲੀ ਹੌਲੀ ਕਰਦਾ ਸੀ ਪਰ ਉਹਨੇ ਨਹੀਂ ਕੀਤੀਆਂ, ਪਰ ਇਹ ਬਹੁਤ ਤੇਜ਼ੀ ਨਾਲ 10 ਸਾਲਾਂ 'ਚ ਬਹੁਤ ਤੇਜ਼ੀ ਨਾਲ ਇਹ ਅੱਗੇ ਵਧ ਰਿਹਾ ਹੈ। ਹੁਣ ਜੇ ਆ ਗਿਆ ਇਹ ਤਾਂ ਫਿਰ ਜਮਾਂ ਹੀ ਇਹਨੇ ਪ੍ਰਾਈਵੇਟ ਸਾਰਾ ਕੁਝ ਪ੍ਰਾਈਵੇਟ ਕਰ ਦੇਣਾ ਇਸ ਤੋਂ ਬਾਅਦ।
ਮਾਤਾਵਾਂ ਤੋਂ ਹੀ ਪੁੱਛਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਵਿਰੋਧ ਕਰਨ ਆ ਗਏ ਤੁਸੀਂ ਵੀ?
ਹਾਂ ਵੀਰੇ, ਵਿਰੋਧ ਕਰਨ ਆਏ ਆ। ਸਾਡੇ ਬੰਦੇ ਤਾਂ ਖੇਤਾਂ 'ਚ ਫਿਰਦੇ ਆ, ਜੋ ਸਾਡੇ ਹੱਥ ਪੱਲੇ ਹੀ ਨਹੀਂ ਕੁਛ ਆਉਂਦਾ ਤੇ ਫਿਰ ਅਸੀਂ ਘਰੇ ਬਹਿ ਕੇ ਕਰਨਾ ਵੀ ਕੀ ਆ? ਸਾਨੂੰ ਤਾਂ ਇਹਨਾਂ ਨੇ ਜਮਾਂ ਭੁੰਜੇ ਲਾਤਾ।
ਤੇ ਬੀਬੀ ਪਰਮਪਾਲ ਕੌਰ ਤਾਂ ਮਲੂਕਾ ਸਾਹਿਬ ਦੀ ਨੂੰਹ ਤਾਂ ਕਹਿੰਦੇ ਸੀ ਵੀ ਇਹ ਕਿਸਾਨ ਦੀ ਬੇਟੀ ਨਹੀਂ ਵਿਰੋਧ ਕਰਨਗੇ ਮੇਰਾ।
ਤੇ ਕਿਸਾਨ ਦੀ ਬੇਟੀ ਤਾਂ ਉਹ ਪਾਸੇ ਦੀ ਕਿਉਂ ਲੰਘੀ, ਸਾਡੇ ਮੂਹਰ ਦੀ ਆਉਂਦੀ, ਸਾਡੇ ਨਾਲ ਗੱਲਬਾਤ ਕਰਦੀ, ਅਸੀਂ ਵੋਟਾਂ ਵੀ ਪਾਉਂਦੇ ਉਹਨੂੰ, ਸਾਡੇ ਨਾਲ ਗੱਲਬਾਤ ਕਰਦੀ, ਜੋ ਸਾਥੋਂ ਪਾਸੇ ਦੀ ਲੰਘ ਗਈ ਤੇ ਅਸੀਂ ਮੂਹਰੇ ਹੀ ਆਉਣਾ। ਹੁਣ ਅੰਦਰ ਕਿਉਂ ਵੜ ਗਈ, ਸਾਡੇ ਨਾਲ ਗੱਲ ਕਰੇ।
ਉਹ ਤਾਂ ਕਹਿੰਦੇ ਆਏ ਨਹੀਂ ਹਜੇ ਦਫ਼ਤਰ।
ਆ ਗਏ ਹੋਣੇ ਆ ਜਿਹੜੇ ਸਾਨੂੰ ਮੂਹਰੇ ਖੜੇ ਆ ਮੁਲਾਜ਼ਮ ਹੋਏ।
ਅੱਛਾ, ਹੁਣ ਤਾਂ ਉਹ ਕਾਫੀ ਵੱਡੀ ਗਿਣਤੀ 'ਚ ਪੁਲਿਸ ਖੜੀ ਆ, ਫਿਰ ਕਿਵੇਂ ਤੁਸੀਂ ਅੱਗੇ ਉਹਨਾਂ ਦਾ ਵਿਰੋਧ ਕਰੋਗੇ ਜਾਂ ਹੋਰ?
ਉਹ ਗਾਂਹ ਕਰ ਲਓ ਗੱਲ।
ਹਾਂਜੀ,
ਗਾਂਹ ਗੱਲ ਕਰ ਲਓ।
ਹਾਂਜੀ ਮਾਤਾ ਜੀ, ਕੀ ਕਹਿਣਾ ਤੁਸੀਂ?
ਨਹੀਂ, ਅਸੀਂ ਤਾਂ ਕਿਸੇ ਨੇ ਇੱਥੇ ਲੜਨ ਨਹੀਂ ਆਏ, ਕੋਈ ਵਿਰੋਧ ਨਹੀਂ ਕਰਨ ਆਏ ਕੋਈ, ਬਸ ਸਾਡਾ ਤਾਂ ਇੱਕੋ ਹੀ ਵਿਰੋਧ ਆ ਵੀ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਆ, ਸਰਕਾਰੀ ਮੰਡੀਆਂ ਹੋਣੀਆਂ ਚਾਹੀਦੀਆਂ।
ਠੀਕ ਹੈ।
ਠੀਕ ਹੈ, ਅਸੀਂ ਕੋਈ ਉਹਨਾਂ ਨਾਲ ਸਾਡਾ ਕੋਈ ਨਿੱਜੀ ਵੈਰ ਤਾਂ ਹੈ ਨਹੀਂ, ਸਾਡੀ ਉਹਨਾਂ ਨੇ ਪੈੜੀ ਨਹੀਂ ਨੱਪੀ।